ਮੈਂ ਕਹਿੰਦਾ ਵੀ ਇੰਨਾ ਜ਼ਿਆਦਾ ਸਮਰਥਨ ਆ ਕਿ ਯਾਰ ਆਹ ਗਰਮੀ 'ਚ ਚਾਰ ਚਾਰ ਸੌ, ਪੰਜ ਪੰਜ ਸੌ ਆਦਮੀ ਦਰਖਤਾਂ ਦੇ ਥੱਲੇ ਬੈਠਾ ਸਾਡਾ ਭਾਸ਼ਣ ਸੁਣ ਰਿਹਾ। ਹੁਣ ਇਸ ਭੀੜ ਨੂੰ, ਇਸ ਰਿਸਪੌਂਸ ਨੂੰ ਕੀ ਕਹੋਗੇ ਤੁਸੀਂ? ਔਰ ਆਮ ਪਾਰਟੀ ਜਿਹੜੀ ਆ, ਉਹ ਇਸ ਤਰ੍ਹਾਂ ਦੀ ਇੱਕ ਵੀ ਮੀਟਿੰਗ ਕਰਕੇ ਦਿਖਾ ਦੇਣ, ਸਾਰੇ ਪੰਜਾਬ 'ਚ ਕੋਈ ਵੱਡੀ ਮੀਟਿੰਗ ਕਰਕੇ ਦਿਖਾ ਦੇਣ। ਇਹ ਰੋਡ ਸ਼ੋਅ ਤੇ ਆ ਗਏ ਆ, ਰੋਡ ਸ਼ੋਅ ਤੇ ਤਾਂ ਆਏ ਆ ਕਿਉਂਕਿ ਉਹਨਾਂ ਦੀ ਕਿਤੇ ਵੀ ਵੱਡੀ ਮੀਟਿੰਗ ਨਹੀਂ ਹੋ ਪਾ ਰਹੀ।
ਸਰ, ਕਿਸ ਦੇ ਨਾਲ ਮੁਕਾਬਲਾ ਜਿਹੜਾ ਤੁਸੀਂ ਆਪਣਾ, ਕਿਹਦੇ ਨਾਲ?
ਯਾਰ, ਐ ਤਾਂ ਮੁਕਾਬਲਾ ਤਾਂ ਕਿਸੇ ਨੂੰ, ਸਾਰੇ ਕੈਂਡੀਡੇਟ ਆਪਣਾ ਲੜ ਰਹੇ ਆ, ਮੁਕਾਬਲਾ ਕਿਹਨੂੰ ਕਵਾਂਗੇ ਕਿਹਦੇ ਨਾਲ ਹੈਗਾ, ਉਹ ਤਾਂ ਵੋਟਾਂ ਦੀ ਗਿਣਤੀ ਤੇ ਹੀ ਪਤਾ ਲੱਗੂਗਾ। ਮੈਂ ਤਾਂ ਇਸ ਵਕਤ ਕੁਝ ਕਹਿ ਨਹੀਂ ਸਕਦਾ। ਅਸੀਂ ਆਪਣੇ ਆਪ ਦੇਖ ਲਓ, ਅਸੀਂ ਸਾਰੇ ਕਾਂਗਰਸ ਦੀ ਲੀਡਰਸ਼ਿਪ, ਸਾਰੇ ਵਰਕਰ, ਅਸੀਂ ਆਪਣਾ ਕੰਮ 'ਚ ਲੱਗੇ ਹੋਏ ਹਾਂ।
ਤੇ ਸਰ, ਅੱਜ ਆਮ ਆਦਮੀ ਪਾਰਟੀ ਨੇ ਅਜੀਤ ਦੇ ਜਿਹੜੇ ਸਮੂਹ ਦੇ ਅਹ, ਆਪਣੇ ਹੈਗੇ ਨੇ ਬਰਜਿੰਦਰ ਸਿੰਘ ਹਮਦਰਦ ਜੀ ਨੇ, ਉਹਨਾਂ ਦੇ ਪਰਚਾ ਦਰਜ ਕੀਤਾ, ਕਿਵੇਂ ਦੇਖਦੇ ਹੋ ਉਹਨਾਂ ਦੀ ਆਮ ਆਦਮੀ
ਮੈਂ ਉਹਦੀ ਬਹੁਤ ਨਿੰਦਾ ਕਰਦਾ। ਇਹ ਇਹ ਜਿਹੜੀ ਸਰਕਾਰ ਆ ਝਾੜੂ ਵਾਲਿਆਂ ਦੀ, ਇਹ ਜਦੋਂ ਉੱਥੇ ਕੇਜਰੀਵਾਲ ਸਾਹਿਬ ਦੇ ਖਿਲਾਫ ਕਾਰਵਾਈ ਹੁੰਦੀ ਆ, ਉਹਦੇ ਤੇ ਕਹਿੰਦੇ ਆ ਕਿ ਕੇਂਦਰ ਸਰਕਾਰ ਜ਼ਿਆਦਤੀ ਕਰਦੇ ਆ। ਇਹਨਾਂ ਦਾ ਮਾਡਲ ਵੀ ਉਹੀ ਆ, ਇਹ ਜ਼ਿਆਦਤੀ ਕਰਦੇ ਆ, ਵਿਜੀਲੈਂਸ ਦਾ ਦੁਰਉਪਯੋਗ ਕਰਦੇ ਆ। ਹਮਦਰਦ ਸਾਹਿਬ ਵਰਗਾ ਇਮਾਨਦਾਰ ਆਦਮੀ ਕੋਈ ਹੈ ਨਹੀਂ ਆ। ਅਸੀਂ ਉਹਨਾਂ ਦੇ ਨਾਲ ਖੜੇ ਆ। ਇਹ ਜ਼ਿਆਦਤੀ ਕਰ ਰਹੇ ਆ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ।
ਪਿਛਲੇ ਪੰਜ ਸਾਲਾਂ ਦੇ ਵਿੱਚ ਕੀ ਕੀ ਕੰਮ ਕੀਤੇ ਨੇ ਜੀ ਤੁਸੀਂ ਹਲਕੇ ਲਈ?
ਦੇਖੋ, ਆਪੋਜੀਸ਼ਨ ਦਾ ਐਮਪੀ ਸੀ, ਫਿਰ ਵੀ ਮੈਂ ਕੰਮਾਂ ਦੀ ਗਿਣਤੀ ਤਾਂ ਨਹੀਂ ਦੱਸ ਸਕਦਾ, ਲੇਕਿਨ ਆ ਤੁਸੀਂ ਹੁਣ ਮੰਡੀ ਅਹਿਮਦਗੜ੍ਹ ਦਾ ਪੁਲ ਹੀ ਦੇਖ ਲਓ, ਉਹਦਾ ਨਾਲ ਹੀ ਉਹ ਦੂਸਰੇ ਅੰਡਰਬ੍ਰਿਜ ਦੇਖ ਲਓ ਮੰਡੀ ਅਹਿਮਦਗੜ੍ਹ 'ਚ ਹੀ। ਇੱਥੇ ਅਠਾਰਾਂ ਫੁੱਟੀਆਂ ਸੜਕਾਂ ਜਿੰਨੀਆਂ ਨੇ, ਉਹ ਮੈਂ ਬਣਾ ਕੇ ਦਿੱਤੀਆਂ ਨੇ। ਔਰ ਫਤਿਹਗੜ੍ਹ ਸਾਹਿਬ ਦਾ ਸਟੇਸ਼ਨ ਚਾਲੀ ਕਰੋੜ ਦਾ ਠੀਕ ਹੋ ਰਿਹਾ, ਚਾਲੀ ਕਰੋੜ ਰੁਪਈਆ ਉਹ ਸਾਰੇ ਗੁਰਦੁਆਰਾ ਸਾਹਿਬ ਦੇ ਆਸ-ਪਾਸ ਸੰਗਮਰਮਰ ਲਗਾਇਆ ਹੈਗਾ, ਠੀਕ ਹੈ ਜੀ। ਅੰਬੇ ਮਾਜਰਾ ਦਾ ਹਾਈ ਬ੍ਰਿਜ ਬਣਿਆ, ਦੁਰਾਹਾ ਨਹਿਰ ਤੇ ਜਿਹੜਾ ਉਹ ਸਾਰਾ ਪੰਜਾਬ ਰੁਕਦਾ, ਉਹਦਾ ਸੱਤਰ ਕਰੋੜ ਲੈ ਕੇ ਐ ਤਾਂ ਸੈਂਕੜੇ ਕੰਮ ਮੈਂ ਕਰਾਏ ਆ। ਹਾਂ, ਇਹ ਆ ਕਿ ਮੈਂ ਆਪੋਜੀਸ਼ਨ ਦਾ ਐਮਪੀ ਸੀ, ਮੈਂ ਜਿੰਨੇ ਚਾਹੁੰਦਾ ਸੀ ਉਹ ਭਾਜਪਾ ਸਰਕਾਰ ਨੇ ਓਨੇ ਨਹੀਂ ਕੀਤੇ।
ਸਾਰਾ ਤੁਸੀਂ ਇੰਨੀਆਂ ਗ੍ਰਾਂਟਾਂ ਦਿੱਤੀਆਂ ਨੇ ਜੀ।
ਵਿਰੋਧੀ ਲੀਡਰ ਰੌਲਾ ਪਾ ਰਹੇ ਨੇ ਵੀ ਬਾਰਾਂ ਕਰੋੜ ਰੁਪਏ ਵਾਪਸ ਹੋ ਗਿਆ।
ਵੀ ਲੈਪਸ ਇਹਨਾਂ ਨੇ ਗ੍ਰਾਂਟਾਂ ਨਹੀਂ ਵੰਡੀਆਂ।
ਤੁਸੀਂ ਐ ਕਰੋ, ਦੇਖੋ ਇਹ ਗੱਲ ਤੁਸੀਂ ਕਹਿ ਰਹੇ, ਤੁਹਾਡਾ ਨਾਂ ਕੀ ਆ?
ਰਜਿੰਦਰ ਜੈੜਕਾ ਜੀ, ਪੰਜਾਬੀ।
ਤੁਸੀਂ ਹੁਣ ਇਹ ਕਰਿਓ, ਤੁਸੀਂ ਡੀਸੀ ਫਤਿਹਗੜ੍ਹ ਸਾਹਿਬ ਤੋਂ ਹੁਣੇ ਫੋਨ ਲਾਓ, ਉਹਨਾਂ ਤੋਂ ਪਤਾ ਕਰੋ ਕਿੰਨਾ ਫੰਡ ਹੈਗਾ ਸੀ, ਕਿੰਨਾ ਯੂਜ਼ ਕੀਤਾ।
ਹਾਂਜੀ,
ਅਠਾਰਾਂ ਕਰੋੜ ਸੀ, ਅਠਾਰਾਂ ਦੇ ਅਠਾਰਾਂ ਕਰੋੜ ਯੂਜ਼ ਕੀਤੇ ਆ। ਮਾੜਾ ਜਿਹਾ ਚੈੱਕ ਜ਼ਰੂਰ ਕਰ ਲਿਓ।
ਸਰ, ਅਮਰਗੜ੍ਹ ਨੂੰ ਇੰਨੀਆਂ ਗ੍ਰਾਂਟਾਂ ਦੇਣ ਦੇ ਬਾਵਜੂਦ ਨਗਰ ਕੌਂਸਲ ਦੀ ਪ੍ਰਧਾਨ ਤੇ ਉਹਨਾਂ ਦੇ ਪਰਿਵਾਰ ਤੇ ਨਾਲ ਮਾਈ ਰੂਪ ਕੌਰ ਸੀਨੀਅਰ ਕਾਂਗਰਸੀ ਆਗੂ, ਹੋਰ ਜਿਹੜੇ ਬਹੁਤ ਕਾਂਗਰਸੀ ਆਗੂ ਨੇ, ਉਹ ਕਿਉਂ ਕਾਂਗਰਸ ਛੱਡ ਕੇ ਮਤਲਬ ਦੂਜੇ ਪਾਰਟੀ 'ਚ ਜਾ ਰਹੇ ਨੇ? ਤੁਸੀਂ ਕਹਿੰਦੇ ਹੋ ਵੀ ਅਸੀਂ ਇੰਨਾ ਫੰਡਿੰਗ ਕੀਤੀ ਅਮਰਗੜ੍ਹ ਹਲਕੇ ਨੂੰ ਜੀ।
ਯਾਰ ਐ ਹੈਗਾ ਪੱਤਰਕਾਰ ਸਾਹਿਬ, ਹੁਣ ਕਿਸੇ ਦਾ ਮਨ ਲਾਲਚ ਚ ਆਇਆ ਹੋਵੇ ਤਾਂ ਉਹਦੇ ਤਾਂ ਅਮਰ ਸਿੰਘ ਕੀ ਕਰ ਸਕਦਾ? ਇਹ ਜਿੰਨੇ ਪਾਰਟੀਆਂ ਛੱਡ ਰਹੇ ਨੇ, ਇਹ ਸਭ ਸਿਧਾਂਤਹੀਨ ਨੇ, ਸਿਧਾਂਤਾਂ ਨੂੰ ਤੋੜ ਕੇ ਆਪਣੇ ਲਾਲਚ ਲਈ ਛੱਡ ਰਹੇ ਆ।
ਲੋਕੀ ਕਹਿੰਦੇ ਜੀ ਤੁਸੀਂ
ਅਹਿਮਦਗੜ੍ਹ ਦੇ ਨਗਰ ਕੌਂਸਲ ਪ੍ਰਧਾਨ ਆਮ ਆਦਮੀ ਪਾਰਟੀ ਛੱਡ ਕੇ ਵੀ ਆਏ।
ਹੈਂ? ਚਲਿਏ।
ਲੋਕੀ ਕਹਿੰਦੇ ਜੀ ਤੁਸੀਂ ਸਾਢੇ ਚਾਰ ਹਲਕੇ ਦੀ ਖੈਰ ਨਹੀਂ ਲਈ ਜੀ।
ਪੰਜਾਹ ਵਾਰ ਆਇਆ ਅਮਰਗੜ੍ਹ ਹਲਕੇ ਚ, ਤੁਹਾਨੂੰ ਡੇਟਾ ਦੇ ਦਈਏ, ਕਿਉਂ ਜੀ, ਤਰੀਕਾਂ ਦੇ ਦਈਏ, ਪੰਜਾਹ ਵਿਜ਼ਿਟਸ ਆ ਮੇਰੀਆਂ ਇੱਥੋਂ ਦੀਆਂ।
ਪੰਜਾਬ 'ਚ ਕਿੰਨੀਆਂ ਸੀਟਾਂ ਲੈ ਕੇ ਜਾ
ਚਲੋ ਭਾਈ ਆ ਲੈ ਲਓ, ਲੈ ਲਓ ਹੁਣ।
ਕਿੰਨੀਆਂ ਸੀਟਾਂ ਕਾਂਗਰਸ ਲਿਜਾ ਰਹੀ ਹੈ ਪੰਜਾਬ ਚੋਂ?
ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ।
ਦਾ ਨਰਿੰਦਰ ਮੋਦੀ ਨੂੰ ਹਰਾਉਣ ਵਾਸਤੇ ਤੇ ਰਾਹੁਲ ਗਾਂਧੀ ਦੀ ਸਰਕਾਰ ਬਣਾਉਣ ਵਾਸਤੇ ਪੰਜਾਬ ਨੇ ਫੈਸਲਾ ਕਰ ਲਿਆ ਕਿ ਇਹ ਬੰਨ ਬਣ ਕੇ ਦੇਸ਼ ਵਿੱਚ ਇੰਡੀਆ ਅਲਾਈਅੰਸ ਦੀ ਸਰਕਾਰ ਬਣਾ ਕੇ ਦੇਗਾ, ਕਾਂਗਰਸ ਦੀ ਸਰਕਾਰ ਬਣਾ ਕੇ ਦੇਗਾ। ਬੇਸਿਕਲੀ ਕਿਸਾਨੀ ਦੇ, ਪੰਜਾਬ ਦੇ, ਭਾਰਤ ਦੇ ਸੰਵਿਧਾਨ ਦੇ, ਫੈਡਰਲ ਸ਼ਕਤੀ, ਹਰ ਚੀਜ਼ ਦੇ ਖਿਲਾਫ ਭਾਜਪਾ ਚੱਲੀ ਹੈ। ਹੁਣ ਉਹਨੂੰ ਰੋਕਣ ਦਾ ਇੱਕੋ ਇੱਕ ਰਾਹ ਹੈ, ਉਹ ਹੈ ਕਾਂਗਰਸ ਪਾਰਟੀ। ਬਾਕੀ ਪਾਰਟੀਆਂ ਦਾ ਤਿੰਨ ਚਾਰ ਸੀਟਾਂ ਦੇ ਆਉਣ ਵਾਲੀ ਪਾਰਟੀਆਂ ਨੇ, ਇਕੱਲੀ ਕਾਂਗਰਸ ਜਿਹੜੀ ਸਰਕਾਰ ਬਣਾ ਸਕਦੀ ਉਹਨੇ ਬਣਾਉਣੀ ਹੈ।
ਅਮਰਗੜ੍ਹ ਹਲਕੇ ਦੇ ਵਿੱਚੋਂ ਕੀ ਮਤਲਬ ਪੋਜੀਸ਼ਨ ਰਹੂ?
ਅਮਰਗੜ੍ਹ ਹਲਕੇ 'ਚ ਬਹੁਤ ਸੌਖੇ ਤਰੀਕੇ ਨਾਲ, ਲੋਕਾਂ ਦੇ ਪਿਆਰ ਨਾਲ, ਅਸੀਂ ਅਸੀਂ ਇਹ ਕੁਝ ਨਹੀਂ ਕਰ ਰਹੇ, ਇਹ ਲੋਕਾਂ ਦਾ ਪਿਆਰ ਹੈ ਕਾਂਗਰਸ ਨੂੰ ਜਿਤਾਉਣ ਵਾਲਾ। ਲੋਕਾਂ ਦਾ, ਲੋਕ ਚਾਹੁੰਦੇ ਨੇ ਕਿ ਕਾਂਗਰਸ ਦੀ, ਰਾਹੁਲ ਗਾਂਧੀ ਦੀ ਸੈਂਟਰ ਸਰਕਾਰ ਬਣੇ। ਲੋਕ ਇੰਡੀਆ ਅਲਾਈਅੰਸ ਦੀ ਸਰਕਾਰ ਬਣਾਉਣਾ ਚਾਹੁੰਦੇ ਨੇ, ਇਸ ਲਈ ਲੋਕ ਫੈਸਲਾ ਲੈ ਰਹੇ ਨੇ।
ਇੱਥੇ ਅਮਰਗੜ੍ਹ ਸ- ਅ, ਆਪਣਾ ਸਰਦਾਰ ਅਮਰ ਸਿੰਘ ਜੀ ਡਾਕਟਰ ਸਾਹਿਬ ਜਿਹੜੇ ਉਮੀਦਵਾਰ ਨੇ ਇੱਥੋਂ ਲੋਕ ਸਭਾ ਦੇ, ਔਰ ਅੱਜ ਦਫ਼ਤਰ ਦਾ ਉਦਘਾਟਨ ਕੀਤਾ ਹੈ। ਅੱਜ ਅਮਰਗੜ੍ਹ ਦੇ ਵਿੱਚ ਸਾਰੇ ਹੀ ਸਾਡੇ ਜਿੰਨੇ ਵੀ ਲੀਡਰ ਸਾਹਿਬਾਨ ਨੇ, ਵਰਕਰ ਸਾਹਿਬਾਨ, ਪੰਚ ਸਾਹਿਬ, ਸਰਪੰਚ ਸਾਹਿਬ, ਦਰਜਾ ਬਦਰਜਾ ਜਿੰਨੇ ਵੀ ਨੇ ਸਾਡੇ ਮਿੱਤਰ ਅਮਰਗੜ੍ਹ ਤੋਂ ਔਰ ਨੇੜੇ ਦੇ ਪਿੰਡਾਂ ਤੋਂ, ਸਾਰਿਆਂ ਦਾ ਬਹੁਤ ਵੱਡਾ ਇਕੱਠ ਹੋਇਆ। ਉਹਨਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਦੇਖਣ ਨੂੰ ਵੀ ਉਹਨਾਂ ਨੂੰ ਜਿੱਦਾਂ ਇੱਕ ਵਿਆਹ ਜਿੰਨਾ ਚਾਅ ਹੈ, ਜਿੱਦਾਂ ਨਾ ਕਿਤੇ ਕੋਈ ਕਿਸੇ ਨੂੰ ਨਾ ਵੀ ਆਜ਼ਾਦੀ ਮਿਲਣ ਵਾਲੀ ਹੁੰਦੀ ਹੈ, ਇਦਾਂ ਦਾ ਚਾਅ ਦੇਖਣ ਨੂੰ ਮਿਲਿਆ। ਅੱਜ ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਜਿੰਨੇ ਵੀਰ ਭਰਾ ਨੇ ਸਾਰੇ ਇਦਾਂ ਇਕੱਠੇ ਹੋਏ ਨੇ ਵੀ ਜਿੱਦਾਂ ਵਿਆਹ ਤੇ ਜਾਣਾ ਹੋਵੇ। ਬਹੁਤ ਖੁਸ਼ੀ ਦਾ ਮਾਹੌਲ ਹੈ ਔਰ ਇੱਥੋਂ ਬਹੁਤ ਹੀ ਉਮੀਦ ਕਰਦੇ ਹਾਂ ਵੀ ਡਾਕਟਰ ਸਾਹਿਬ ਵੱਡੀ ਜਿੱਤ ਨਾਲ ਜਿੱਤਣਗੇ ਤੇ ਪੂਰਾ ਲੋਕਾਂ ਦਾ ਸਹਿਯੋਗ ਹੈ।
ਕੀ ਅਪੀਲ ਕਰਦੇ ਹੋ ਮਤਲਬ ਲੋਕਾਂ ਨੂੰ?
ਅਸੀਂ ਮੈਂ ਆਪਣੇ ਵੱਲੋਂ ਜਿੰਨੇ ਵੀ ਹਲਕੇ ਦੇ ਵੋਟਰ ਨੇ, ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਕੰਮ ਦੇਖਿਆ ਜਾਵੇ। ਇਹ ਨਹੀਂ ਕਿ ਗੱਲ ਇਕੱਲੇ ਚੁਟਕਲਿਆਂ ਨਾਲ ਕੰਮ ਨਹੀਂ ਚੱਲਣਾ, ਇਕੱਲੀਆਂ ਗੱਲਾਂ ਬਾਤਾਂ ਨਾਲ ਕੰਮ ਨਹੀਂ ਚੱਲਣਾ। ਜੇ ਅਸੀਂ ਦਫ਼ਤਰ ਜਾਂਦੇ ਹਾਂ, ਦਫ਼ਤਰ 'ਚ ਕੰਮ ਹੋਵੇ, ਮੰਨ ਲਓ ਚਾਹੇ ਖੇਤੀਬਾੜੀ ਦਾ, ਚਾਹੇ ਮਜ਼ਦੂਰਾਂ ਦਾ, ਚਾਹੇ ਇੰਡਸਟਰੀ ਦਾ, ਸਾਰਿਆਂ ਦੇ ਮੰਨ ਲਓ ਕਿਤੇ ਨਾ ਕਿਤੇ ਜਿਹੜੀ ਹੈਗੇ ਭਲਾਈ ਦੀਆਂ ਸਕੀਮਾਂ ਹੋਣ ਔਰ ਕੰਮ ਦੀ ਗੱਲ ਹੋਵੇ। ਔਰ ਮੈਨੂੰ ਲੱਗਦਾ ਅੱਗੇ ਵੀ ਇਹ ਜਿੱਦਾਂ ਹੁਣ ਪਬਲਿਕ ਹੈਗੀ ਹੈ, ਉਹ ਕੋਈ ਵੀ ਗੱਲ ਕਰੂਗਾ ਤਾਂ ਕੰਮ ਦੀ ਗੱਲ ਹੀ ਪਸੰਦ ਕਰੂਗਾ, ਕਿਉਂਕਿ ਕੋਈ ਵੀ ਆਪਾਂ ਗੱਲਾਂ ਬਾਤਾਂ ਨਾਲ ਕੰਮ ਜ਼ਿਆਦਾ ਦੇਰ ਨਹੀਂ ਚੱਲਦਾ। ਨਾ ਇੰਡਸਟਰੀਆਂ ਚੱਲਦੀਆਂ ਨੇ, ਨਾ ਸਰਕਾਰ ਚੱਲਦੀ ਹੈ, ਨਾ ਪਿੰਡ ਚੱਲਦਾ, ਨਾ ਪੰਚਾਇਤ ਚੱਲਦੀ ਹੈ। ਵੀ ਉਮੀਦ ਕਰਦੇ ਹਾਂ ਵੀ ਹਾਂਜੀ, ਲੋਕ ਪੂਰਾ ਸਹਿਯੋਗ ਸਹਿਯੋਗ ਦੇਣਗੇ ਡਾਕਟਰ ਸਾਹਿਬ ਦਾ।